ਸੋ ਬਾਈ, ਮੈਂ ਵਿਸ਼ਾਲ ਕੰਬਾਈਨ ਤੇ ਬਹੁਤ ਵਧੀਆ Song ਲਿਖਿਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਤੇ ਲਾਈਕ ਕਮੈਂਟ ਕਰੋ। ਆ ਛੱਬੀ ਲੱਖ ਲਾਤਾ ਦਿਲ ਮੇਰਾ ਧੜਕੇ, ਵਿਸ਼ਾਲ ਬੇੜੇ ਵਿੱਚ ਲਾਤੀ ਸਿੱਧੀ ਕਰਕੇ। ਤੂੰ ਆਖੇ ਹੁੱਜਾ ਮਾਰ ਕੱਢਣੀ ਗਰੀਬੀ ਨੀ, ਦਿਨ ਸਾਡੇ ਚੰਗੇ ਚੜ੍ਹਨੇ। ਹੈ ਜੱਟਾ ਚੜ੍ਹੇ ਨਾ ਕਿਸੇ ਦੇ ਸਿਰ ਕਰਜ਼ਾ ਵੇ, ਔਖੇ ਨੇ ਵਿਆਜ ਭਰਨੇ। ਹੈ ਜੱਟਾ ਚੜ੍ਹੇ ਨਾ ਕਿਸੇ ਦੇ ਸਿਰ ਕਰਜ਼ਾ ਵੇ, ਔਖੇ ਨੇ ਵਿਆਜ ਭਰਨੇ। ਓ ਰੱਬ ਮਿਹਨਤਾਂ ਨੂੰ ਕਰਦਾ ਸਪੋਰਟ ਨੀ, ਵਿਸ਼ਾਲ ਖਾਲਾ ਜੀ ਦਾ ਵਾੜਾ ਨਾ ਤੂੰ ਰੋਕ ਨੀ। ਮੈਂ ਕਮਾ ਕੇ ਸਿੱਟੂ ਘਰੇ ਤੈਨੂੰ ਨੋਟ ਨੀ, ਵੇ ਚੱਲ ਤੋਵਾਂ ਸੂਤੀ ਪਰਨੇ। ਉਹ ਜਿੰਨਾ ਬਾਣਾ ਵਿੱਚ ਲਾਂਘਾ ਹੁੰਦਾ ਮਿੱਠੀਏ, ਮੈਂ ਓਨੇ ਨੋਟ ਇਕੱਠੇ ਕਰਨੇ। ਉਹ ਜਿੰਨਾ ਬਾਣਾ ਵਿੱਚ ਲਾਂਘਾ ਹੁੰਦਾ ਮਿੱਠੀਏ, ਮੈਂ ਓਨੇ ਨੋਟ ਇਕੱਠੇ ਕਰਨੇ। ਤੇਰੇ ਜਿੱਦੇ ਦੀ ਵਿਸ਼ਾਲ ਕਰ ਆਈ ਵੇ, ਵਧੇ ਖਰਚਾ ਤੇ ਵੱਧ ਗਈ ਕਮਾਈ ਵੇ। ਤੇਰੇ ਜਿੱਦੇ ਦੀ ਵਿਸ਼ਾਲ ਕਰ ਆਈ ਵੇ, ਵਧੇ ਖਰਚਾ ਤੇ ਵੱਧ ਗਈ ਕਮਾਈ ਵੇ। ਲੋਕੀ ਆਖਦੇ ਨੇ ਤੈਨੂੰ ਤਾਂ ਸਦਾਈ ਵੇ, ਨੀ ਦੇਖੀ ਉੱਠ ਉੱਠ ਡਰਨੇ। ਹਾਏ ਜੱਟਾ ਚੜ੍ਹੇ ਨਾ ਕਿਸੇ ਦੇ ਸਿਰ ਕਰਜ਼ਾ ਵੇ, ਔਖੇ ਨੇ ਵਿਆਜ ਭਰਨੇ। ਹਾਏ ਜੱਟਾ ਚੜ੍ਹੇ ਨਾ ਕਿਸੇ ਦੇ ਸਿਰ ਕਰਜ਼ਾ ਵੇ, ਔਖੇ ਨੇ ਵਿਆਜ ਭਰਨੇ। ਉਹ ਅਸੀਂ ਨਰਕਾਂ ਦੀ ਚੱਕ ਦਿੱਤੀ ਰੂੜੀ ਨੀ, ਸੋਨੇ ਵਰਗੀ ਬਣਾਉਂਦਾ ਜੱਟ ਤੂੜੀ ਨੀ। ਅਸੀਂ ਨਰਕਾਂ ਦੀ ਚੱਕ ਦਿੱਤੀ ਰੂੜੀ ਨੀ, ਸੋਨੇ ਵਰਗੀ ਬਣਾਉਂਦਾ ਜੱਟ ਤੂੜੀ ਨੀ। ਉਹ ਫੋਰ ਉਹ ਫੋਰ ਬਾਈ ਪਚਵੰਜਾ ਝੋਟਾ ਰੀਪਰ ਤੇ ਵੇ ਤੂੜੀ ਦੇ ਬਰਾਂਡੇ ਭਰਨੇ। ਉਹ ਜਿੰਨਾ ਬਾਣਾ ਵਿੱਚ ਲਾਂਘਾ ਹੁੰਦਾ ਮਿੱਠੀਏ, ਮੈਂ ਓਨੇ ਨੋਟ ਇਕੱਠੇ ਕਰਨੇ। ਉਹ ਜਿੰਨਾ ਬਾਣਾ ਵਿੱਚ ਲਾਂਘਾ ਹੁੰਦਾ ਮਿੱਠੀਏ, ਮੈਂ ਓਨੇ ਨੋਟ ਇਕੱਠੇ ਕਰਨੇ। ਕਦੋਂ ਆਵੇਂਗਾ ਤੂੰ ਰਾਹਾਂ ਤੈਨੂੰ ਦੇਖਦੀ, ਵਿਸ਼ਾਲ ਬਣ ਗਈ ਆਸਾਨ ਸਾਡੇ ਦੇਸ਼ ਦੀ। ਕਦੋਂ ਆਵੇਂਗਾ ਤੂੰ ਤੈਨੂੰ ਰਾਹਾਂ ਦੇਖਦੀ, ਵਿਸ਼ਾਲ ਬਣ ਗਈ ਆ ਵਿਸ਼ਾਲ ਬਣ ਗਈ ਆਸਾਨ ਸਾਡੇ ਦੇਸ਼ ਦੀ। ਤੈਨੂੰ ਝੋਨਾ ਤੇ ਕਣਕ ਬਸ ਲੱਭਣੇ ਨੀ, ਕਿਤੇ ਨਾ ਕਪਾਹ ਨਰਮੇ। ਹਾਏ ਜੱਟਾ ਚੜ੍ਹੇ ਨਾ ਕਿਸੇ ਦੇ ਸਿਰ ਕਰਜ਼ਾ ਵੇ, ਔਖੇ ਨੇ ਵਿਆਜ ਭਰਨੇ। ਹਾਏ ਜੱਟਾ ਚੜ੍ਹੇ ਨਾ ਕਿਸੇ ਦੇ ਸਿਰ ਕਰਜ਼ਾ ਵੇ, ਔਖੇ ਨੇ ਵਿਆਜ ਭਰਨੇ। ਉਹ ਬਿੰਦਰ ਕਕਰਾਲੇ ਪਾਈ ਕੇ ਬਾਲਾ ਨੀ, ਗੀਤ ਲਿਖਣਾ ਵਿਸ਼ਾਲ ਤੇ ਸਖਾਲਾ ਨੀ। ਉਹ ਬਿੰਦਰ ਕਕਰਾਲੇ ਪਾਈ ਕੇ ਬਾਲਾ ਨੀ, ਗੀਤ ਲਿਖਣਾ ਵਿਸ਼ਾਲ ਤੇ ਸਖਾਲਾ ਨੀ। ਗੀਤ ਨਿੰਦ ਦੂਗਾ ਦੱਸ ਕਿਹੜਾ ਸਾਲਾ ਨੀ, ਵੇ ਤੂੰ ਵੀ ਨਾਲ ਕੋਕੇ ਜੜਨੇ। ਉਹ ਜਿੰਨਾ ਬਾਣਾ ਵਿੱਚ ਲਾਂਘਾ ਹੁੰਦਾ ਮਿੱਠੀਏ, ਮੈਂ ਓਨੇ ਨੋਟ ਇਕੱਠੇ ਕਰਨੇ। ਉਹ ਜੱਟਾ ਚੜ੍ਹੇ ਨਾ ਕਿਸੇ ਦੇ ਸਿਰ ਕਰਜ਼ਾ ਵੇ, ਔਖੇ ਨੇ ਵਿਆਜ ਭਰਨੇ। ਉਹ ਜਿੰਨਾ ਬਾਣਾ ਵਿੱਚ ਲਾਂਘਾ ਹੁੰਦਾ ਮਿੱਠੀਏ, ਮੈਂ ਓਨੇ ਨੋਟ ਇਕੱਠੇ ਕਰਨੇ।